ਪਿੰਡ ਦੌਲੋ ਨੰਗਲ ਵਿਖੇ ਕਬੱਡੀ ਟੂਰਨਾਮੈਂਟ ਤੇ ਸਾਲਾਨਾ ਜੋੜ ਮੇਲਾ ਗ੍ਰਾਮ ਪੰਚਾਇਤ ਐਨਆਰਆਈ ਵੀਰਾਂ ਅਤੇ ਨਗਰ ਦੇ ਸਹਿਯੋਗ ਨਾਲ ਕਰਵਾਇਆ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਦੌਲੋ ਨੰਗਲ ਵਿਖੇ ਧੰਨ ਧੰਨ ਬਾਬਾ ਕਾਲੂ ਸ਼ਾਹ ਜੀ, ਧੰਨ ਧੰਨ ਬਾਬਾ ਮੇਲਾ ਰਾਮ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਉਹ ਹੋ ਰਿਹਾ ਜੀ। ਸਾਨੂੰ ਬਹੁਤ ਖੁਸ਼ੀ ਹੈ ਇਹ ਦੱਸਦੇ ਹੋਏ ਕਿ ਸਮੂਹ ਗ੍ਰਾਮ ਪੰਚਾਇਤ ਦੌਲੋ ਨੰਗਲ, ਸਾਧ ਸੰਗਤ ਪਿੰਡ ਦੌਲੋ ਨੰਗਲ ਤੇ ਐਨਆਰਆਈ ਵੀਰ ਮੇਰੇ ਜਿੰਨੇ ਵੀ ਆ, ਸਾਰਿਆਂ ਦਾ ਬਹੁਤ ਸਹਿਯੋਗ ਹੈ ਜੀ।
ਸਰਪੰਚ ਸਾਹਿਬ, ਇਹ ਕਿੰਨੇ ਦਿਨ ਦਾ ਪ੍ਰੋਗਰਾਮ ਚੱਲਦਾ ਵਾ ਤੇ ਅੱਜ ਕਿੰਨਵਾਂ ਦਿਨ ਆ, ਟੂਰਨਾਮੈਂਟ ਕਿੰਨੇ ਦਿਨ ਦਾ ਵਾ ਤੇ ਮੇਲਾ ਕਿੰਨੇ ਦਿਨ ਚੱਲਿਆ?
ਵੇਖੋ ਜੀ, ਇਹ 3 ਦਿਨ ਦਾ ਸਾਲਾਨਾ ਜੋੜ ਮੇਲਾ ਹੁੰਦਾ ਜੀ ਸਾਡਾ। 3 ਦਿਨ ਲਗਾਤਾਰ ਚੱਲਦਾ ਏ, ਕਬੱਡੀ ਟੂਰਨਾਮੈਂਟ ਹੁੰਦਾ ਹੈ। ਦੂਸਰੇ ਦਿਨ ਗਾਇਕਾਂ ਦੀ ਜੋੜੀ ਆਉਂਦੀ ਆ, ਉਹ ਰੰਗਾ ਰੰਗ ਪ੍ਰੋਗਰਾਮ ਵੀ ਹੁੰਦਾ ਜੀ। ਇਹਦੇ ਵਿੱਚ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਪੂਰੀ ਸਾਧ ਸੰਗਤ, ਐਨਆਰਆਈ ਵੀਰ ਤੇ ਗ੍ਰਾਮ ਪੰਚਾਇਤ ਦੌਲੋ ਨੰਗਲ ਜਿਹੜੀ ਆ, ਉਹ ਸਾਰਿਆਂ ਦਾ ਸਹਿਯੋਗ ਵਾ। ਇਹਦੇ ਵਿੱਚ ਪਹਿਲਾ ਇਨਾਮ ਜਿਹੜਾ ਅਸੀਂ ਦੇਣਾ ਅੰਤਰਰਾਸ਼ਟਰੀ ਪੱਧਰ ਦੀਆਂ ਟੀਮਾਂ ਨੂੰ, ਉਹ 1,21,000 ਰੁਪਈਆ ਜੀ, ਜਿਹੜਾ ਐਨਆਰਆਈ ਵੀਰ ਸਾਡੇ ਦਿੰਦੇ ਆ ਜੀ। 1 ਲੱਖ ਰੁਪਈਆ ਪਿੰਡ ਦੇ ਸਾਡੇ ਪਰਿਵਾਰ ਵਾ, ਉਹਨਾਂ ਨੇ 1 ਲੱਖ ਰੁਪਈਆ ਦਾ ਜਿਹੜਾ ਇਨਾਮ ਦਿੱਤਾ ਜੀ। ਆਲ ਓਪਨ ਦੇ ਵਿੱਚ 51,000 ਰੁਪਈਆ ਤੇ ਸੈਕੰਡ ਇਨਾਮ ਜਿਹੜਾ ਵਾ 41,000 ਰੁਪਈਆ ਆਲ ਓਪਨ ਦਾ ਜੀ।
ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਕੀ ਕੀ ਦਿੱਤਾ?
ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ, ਸੋਨੇ ਦੀਆਂ ਮੁੰਦਰੀਆਂ ਤੇ ਐਲਈਡੀਆਂ ਉਹ ਸਾਡੇ ਨਗਰ ਦੇ ਸਹਿਯੋਗ ਨਾਲ ਦਿੱਤੀਆਂ ਜਾ ਰਹੀਆਂ ਜੀ।
ਸਰਪੰਚ ਸਾਹਿਬ, ਅੱਜ ਕੱਲ੍ਹ ਦੀ ਯੂਥ ਨੂੰ ਕੀ ਆਪਣਾ ਮੈਸੇਜ ਦੇਣਾ ਜੀ?
ਅੱਜ ਕੱਲ੍ਹ ਦੀ ਯੂਥ ਨੂੰ ਇਹੀ ਮੈਸੇਜ ਆ ਜੀ, ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਹੋਵੋ ਜੀ। ਜੇ ਆਪਾਂ ਖੇਡਾਂ ਵੱਲ ਰੁਝਾਨ ਹੋਵੇਗਾ ਸਾਡੀ ਨਵੀਂ ਪੀੜ੍ਹੀ ਦਾ, ਨੌਜਵਾਨ ਪੀੜ੍ਹੀ ਦਾ, ਤਾਂ ਫੇਰ ਹੀ ਉਹ ਨਸ਼ੇ ਨੂੰ ਛੱਡਣਗੇ ਜੀ।
ਵੀਰ ਜੀ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੁਖ ਸਿੰਘ ਢਿੱਲੋਂ ਆ ਜੀ, ਸਰਪੰਚ ਬਾਬਾ ਸਾਵਣ ਸਿੰਘ ਨਗਰ।
ਸਭ ਤੋਂ ਪਹਿਲਾਂ ਕਬੱਡੀ ਟੂਰਨਾਮੈਂਟ ਦੀ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਬਾਰੇ?
ਟੂਰਨਾਮੈਂਟ ਗ੍ਰਾਮ ਪੰਚਾਇਤ ਦੌਲੋ ਨੰਗਲ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਬਾਬਾ ਕਾਲੂ ਸ਼ਾਹ ਜੀ ਤੇ ਬਾਬਾ ਮੇਲਾ ਰਾਮ ਦੀ ਨਿੱਘੀ ਯਾਦ ਦੇ ਵਿੱਚ ਮਨਾਇਆ ਜਾਂਦਾ ਜੀ।
ਜਿਹੜੇ ਦਰਸ਼ਕ ਦੇਖਣ ਵਾਸਤੇ ਆਏ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਵਾਸਤੇ ਹਰ ਤਰ੍ਹਾਂ ਦੇ ਸਬਜ਼ੀ ਬਣੀ ਆ ਜੀ, ਫੁਲਕੇ ਵਧੀਆ ਬਣੇ ਆ, ਚੌਲ ਚੂਲ ਬਣੇ ਆ, ਸੰਗਤ ਆਨੰਦ ਮਾਣਦੀ ਆ ਜੀ ਪੂਰੇ। ਤੇ ਕੱਲ੍ਹ ਨੂੰ ਬਹੁਤ ਵੱਡਾ ਸਿੰਗਰ ਹਰਪ੍ਰੀਤ ਢਿੱਲੋਂ ਆ ਰਿਹਾ ਜੀ।
ਜੇ ਆਪਾਂ ਗੱਲ ਕਰੀਏ ਤੇ ਇਨਾਮਾਂ ਦੀ, ਇਨਾਮ ਪ੍ਰਾਈਜ਼ ਕੀ ਕੀ ਰੱਖੇ ਗਏ ਫਸਟ, ਸੈਕਿੰਡ, ਥਰਡ ਦੇ?
ਫਸਟ ਦਾ 1,21,000 ਆ ਜੀ ਤੇ ਸੈਕਿੰਡ ਦਾ 1 ਲੱਖ ਰੁਪਈਆ ਵਾ ਜੀ।
ਤੇ ਅੱਜ ਕੱਲ੍ਹ ਦੇ ਯੂਥ ਨੂੰ, ਬੱਚਿਆਂ ਨੂੰ ਆਪਣਾ ਕੀ ਸੁਨੇਹਾ ਦੇ, ਜਿਹੜਾ ਫੇਸਬੁੱਕ ਵਰਤੋਂ ਜ਼ਿਆਦਾ ਵਾ, ਕੀ ਕਹਿਣਾ ਚਾਹੁੰਦੇ?
ਬੱਚਿਆਂ ਨੂੰ ਅਸੀਂ ਕਹਿੰਦੇ ਆ ਜੀ, ਇੱਕ ਤੇ ਨਸ਼ਿਆਂ ਨੂੰ ਛੱਡ ਕੇ ਤੇ ਇਹਨਾਂ ਕੰਮਾਂ ਵੱਲ ਧਿਆਨ ਦੇਣ, ਕਬੱਡੀ ਖੇਡਣ। ਜਿੱਥੇ ਲੋੜ ਪੰਚਾਇਤਾਂ ਦੀ ਆ, ਸਾਡਾ ਬਾਬਾ ਸਾਵਣ ਸਿੰਘ ਨਗਰ ਤੇ ਬਾਬਾ ਦੌਲੋ ਨੰਗਲ, ਅਸੀਂ ਇਕੱਠੇ ਦੋਨੋਂ ਭਰਾ ਰਹਿੰਦੇ ਆ ਜੀ। ਜਿਹੜੀ ਚੀਜ਼ ਦੀ ਕਿਤੇ ਲੋੜ ਆ ਬੱਚੇ ਨੂੰ, ਸਾਡੇ ਕੋਲ ਆ ਕੇ ਕਹਿ ਸਕਦਾ, ਅਸੀਂ ਦੇਵਾਂਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਬਲਵਿੰਦਰ ਸਿੰਘ।
ਅੱਜ ਟੂਰਨਾਮੈਂਟ ਦੀ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ?
ਹਾਂਜੀ।
ਬਹੁਤ
ਅੱਜ ਟੂਰਨਾਮੈਂਟ ਦੀ ਕਿੰਨੀ ਖੁਸ਼ੀ ਹੈ ਤੁਹਾਨੂੰ?
ਇਹ ਮੇਲੇ ਦੀ, ਬਾਬੇ ਕਾਲੂ ਸ਼ਾਹ ਦੇ ਮੇਲਾ ਰਾਮ ਦੇ ਮੇਲੇ ਦੀ ਬਹੁਤ ਬਹੁਤ ਸਾਰੇ ਨਗਰ ਨੂੰ ਖੁਸ਼ੀ, ਸਾਨੂੰ ਵੀ ਬਹੁਤ ਖੁਸ਼ੀ ਹੈ ਜੀ।
ਕਿੱਦਾਂ ਲੱਗਦਾ ਵਾ ਨਵੇਂ ਬੱਚਿਆਂ ਨੂੰ ਖੇਡਦੇ, ਗਰਾਊਂਡ 'ਚ ਖੇਡਦੇ, ਕਿੱਦਾਂ ਲੱਗਦਾ?
ਹਾਂਜੀ।
ਸਰਪੰਚ ਸਾਹਿਬ, ਮੈਂ ਕਿਹਾ ਵਾਸਤੇ ਤੁਸੀਂ ਕੀ ਜਾਣੀ ਸਹਾਇਤਾ ਕਰ ਰਹੇ ਹੋ?
ਨਵੇਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ? ਇਹ ਬੱਚਿਆਂ ਨੂੰ ਤਾਂ ਅਸੀਂ ਇਹੋ ਸਿੱਖਿਆ ਦਿੰਦੇ ਆ ਵੀ ਗੇਮਾਂ ਵੱਲ ਧਿਆਨ ਦੇਣ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਤੇ ਪੰਚਾਇਤ ਨੂੰ ਆਣ ਕੇ ਦੱਸਣ, ਪੰਚਾਇਤ ਸਾਰੀ ਇਹਨਾਂ ਦੀ ਮਦਦ ਕਰੂਗੀ ਹਰ ਤਰ੍ਹਾਂ ਦੀ। ਤੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਿੰਡ ਦੌਲੋ ਨੰਗਲ, ਧੰਨ ਧੰਨ ਬਾਬਾ ਕਾਲੂ ਸ਼ਾਹ, ਧੰਨ ਧੰਨ ਬਾਬਾ ਮੇਲਾ ਰਾਮ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਸਹਿਯੋਗੀ ਪਿੰਡ ਦੌਲੋ ਨੰਗਲ ਦੀ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਨਾਲ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਹਰ ਸਾਲ ਦੀ ਤਰ੍ਹਾਂ ਕਬੱਡੀ ਟੂਰਨਾਮੈਂਟ ਤੇ ਗੁਰੂ ਕਾ ਲੰਗਰ ਅਤੁੱਟ ਵਰਤਿਆ ਜਾਂਦਾ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।